ਅਸਲਾਮੁ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Sukhbir Badal ਨੂੰ ਲੈ ਕੇ ਆਏ ਰੋਜ਼ ਨਵੇਂ ਤੋਂ ਨਵੇਂ ਖੁਲਾਸੇ ਹੋ ਰਹੇ ਆ, ਵੱਡੇ ਵੱਡੇ ਪੋਲ ਜਿਹੜੇ ਆ ਸਾਹਮਣੇ ਖੁੱਲ੍ਹ ਕੇ ਆ ਰਹੇ ਹੈਗੇ ਆ। ਇਸੇ ਤਰ੍ਹਾਂ ਅੱਜ ਇੱਕ ਨਵਾਂ ਪੋਲ, ਨਵਾਂ ਡਰਾਮਾ ਸਾਡੇ ਸਾਹਮਣੇ ਆਇਆ ਹੈ। ਕੀ ਉਹ ਪੋਲ ਹੈਗਾ, ਕੀ ਡਰਾਮਾ ਹੈਗਾ ਵੇ, ਇਸ ਦੇ ਬਾਰੇ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਕਾਰੀ ਹਾਸਲ ਕਰਾਂਗੇ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਦੇ ਹਾਂ ਉਸ ਤੇ ਵਿਚਾਰ।
ਪੰਜਾਬੀਓ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਜਿਵੇਂ ਕਿ ਮੈਂ ਤੁਹਾਡੇ ਸਾਹਮਣੇ ਅੱਜ ਮੇਰੇ ਹੱਥ ਦੇ ਵਿੱਚ ਇੱਕ ਵੀਡੀਓ ਹੈ Sukhbir ਸਿੰਘ Badal ਦਾ। ਤਾਂ ਦੇਖੋ, ਕਈ ਦਿਨ ਹੋ ਗਏ ਜਦੋਂ ਕਹਿੰਦੇ ਵੀ ਲੱਤ ਟੁੱਟ ਗਈ ਹੈ, ਫ੍ਰੈਕਚਰ ਹੋ ਗਈ ਹੈ, ਤਾਂ ਹੁਣ ਸਾਡੇ ਪੂਰੇ ਪੰਜਾਬ ਨੂੰ ਨਹੀਂ ਬਲਕਿ ਜਥੇਦਾਰਾਂ ਨੂੰ, ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਵੀ ਬੁੱਧੂ ਬਣਾਇਆ ਗਿਆ ਸੀ। ਇਹ ਡਰਾਮਾ ਸੀ ਜਿਹੜਾ ਰਚਿਆ ਸੀ ਖੁਦ Sukhbir Badal ਦੀ ਪੋਲ ਖੁੱਲ ਗਈ ਹੈ। ਉਹ ਨਾਟਕ ਕਰ ਰਿਹਾ ਸੀ ਲੱਤ ਟੁੱਟਣ ਦਾ, ਤੇ ਮੈਂ ਤੁਹਾਨੂੰ ਅੱਜ ਦੋਵੇਂ ਲੱਤਾਂ ਤੇ ਤੁਰਦਾ ਦਿਖਾਊਂਗਾ। ਸ਼ਰੇਆਮ ਉਹੀ ਪੱਟੀ ਬੰਨੀ, ਉਹੀ ਸਾਰਾ ਕੁਛ, ਉਹੀ ਚੋਲਾ ਪਾਇਆ ਨੀਲੇ ਰੰਗ ਦਾ। ਤਾਂ ਤੁਹਾਨੂੰ ਮੈਂ ਅੱਜ ਦੋਵੇਂ ਲੱਤਾਂ ਤੇ ਤੁਰਦਾ ਦਿਖਾਊਂਗਾ ਸੁਖਬੀਰ ਸਿੰਘ ਬਾਦਲ, ਜਿਹਨੂੰ ਇਹ ਗੱਲ ਕਹੀ ਵੀ ਤੁਸੀਂ ਮਤਲਬ ਮੇਰੀ ਲੱਤ ਟੁੱਟੀ ਹੋਈ ਹੈ, ਕੁਰਸੀ ਤੋਂ ਡਿੱਗ ਕੇ ਕਹਿੰਦੇ ਲੱਤ ਟੁੱਟੀ ਹੈ। ਤੁਸੀਂ ਇਸ ਵੀਡੀਓ ਨੂੰ ਦੇਖ ਕੇ ਹੱਸ ਵੀ ਸਕਦੇ ਹੋ, ਕਿਉਂਕਿ ਇਹ ਜਿਹੜੀ ਵੀਡੀਓ ਹੈ, ਇਹ ਵੀਡੀਓ ਦੇ ਵਿੱਚ ਉਹ ਇੱਕ ਐਸਾ ਯਾਨੀ ਇੱਕ ਸ਼ੌਕ ਲੱਗਦਾ ਬੰਦੇ ਨੂੰ, ਜਿਵੇਂ ਕੋਈ ਉਹ ਬੰਦਾ ਇੱਕਦਮ ਤੁਰਦਾ ਤਾਂ ਫਿਰ ਜਿਹੜੀ ਉਹਦੀ ਚੋਰੀ ਆ ਉਹ ਫੜੀ ਗਈ। ਤੇ ਹੁਣ ਮੈਂ ਵੀਡੀਓ ਦਿਖਾਉਣ ਜਾ ਰਿਹਾ, ਪਹਿਲਾਂ ਤੁਸੀਂ ਇਹਨੂੰ ਦੇਖ ਹੀ ਲਓ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਜਿਹੜੇ ਇਸ ਗੱਲ ਦੇ ਨਾਲ ਹੋਰ ਮੁੱਦਾ ਜੁੜਿਆ ਉਹ ਵੀ ਇੱਕ ਹੋਰ ਸੱਚ ਦਿਖਾਉਣ ਜਾ ਰਿਹਾ ਮੈਂ। ਪਹਿਲਾਂ ਤੁਸੀਂ ਇਹ ਸੁਣ ਲਓ, ਇੱਕ ਹੋਰ ਸੱਚ ਹੈ ਜਿਹੜਾ ਮੀਡੀਆ ਦੇ ਵਿੱਚ ਨਹੀਂ ਆਇਆ। ਦੇਖੋ, ਗੌਰ ਨਾਲ ਦੇਖਿਓ। ਤੁਹਾਨੂੰ ਐ ਪਤਾ ਲੱਗਿਆ ਬੰਦਾ ਜਿਹੜੇ ਹਿਸਾਬ ਨਾਲ ਭੱਜਿਆ ਸੀ ਉੱਠ ਕੇ, ਤੇ ਲੱਤ ਕਿਹੜੀ ਦਾ ਵਜਨ ਸਹਿ ਰਹੀ ਆ, ਕਿਹੜੀ ਲੱਤ ਵਜਨ ਸਹਿ ਰਹੀ, ਉਹਨੂੰ ਕਾਹਲੀ ਦੇ ਵਿੱਚ ਇਹ ਵੀ ਨਹੀਂ ਪਤਾ ਲੱਗਿਆ ਵੀ ਮੇਰੀ ਲੱਤ ਮੈਂ ਪੱਟੀ ਕਿਹੜੀ ਤੇ ਬੰਨੀ ਹੈ। ਜਿਹੜੀ ਲੱਤ ਕਹਿੰਦਾ ਮੇਰੀ ਟੁੱਟੀ ਹੈ ਤੇ ਪੱਟੀ ਬੰਨੀ ਹੋਈ ਹੈ, ਪਲਸਤਰ ਹੈ, ਉਸੇ ਲੱਤ ਨੂੰ ਥੱਲੇ ਲਾ ਕੇ ਭੱਜਿਆ।
ਦੇਖ ਲਈ, ਇਹ ਮੈਨੂੰ ਲੱਗਦਾ ਕਈ ਹੋਰ ਵੀ ਜਿਹੜੀਆਂ ਪੋਲਾਂ ਨੇ ਉਹ ਖੁੱਲ੍ਹ ਸਕਦੀਆਂ ਨੇ ਇਹਨਾਂ ਦੀਆਂ, ਕਿਉਂਕਿ ਆਏ ਦਿਨ ਅਕਸਰ ਤੁਸੀਂ ਦੇਖਿਆ ਹੋਣਾ ਸੁਖਬੀਰ ਸਿੰਘ ਬਾਦਲ ਇੱਕ ਬਿਆਨ ਹੈਗਾ ਇਹਦੀ ਘਰਵਾਲੀ ਦਾ, ਜਿਹੜੀ ਦਾ ਨਾਮ ਹੈਗਾ ਗਾ ਹਰਸਿਮਰਤ ਕੌਰ ਬਾਦਲ, ਉਹ ਇੱਕ ਬਿਆਨ ਦਿੰਦੀ ਆ, ਕਹਿੰਦੀ ਜਿਹੜਿਆਂ ਨੇ ਬੇਅਦਬੀਆਂ ਕੀਤੀਆਂ, ਪੰਜਾਬ ਦੇ ਨਾਲ ਗਦਾਰੀਆਂ ਕੀਤੀਆਂ, ਉਹਨਾਂ ਨੂੰ ਰੱਬ ਨਰਕਾਂ 'ਚ ਭੇਜ ਦੇ। ਉਹਦੇ ਬਿਆਨ ਸੀ। ਸੋ ਲੋਕ ਉਹਨੂੰ ਨਾਲ ਲਾ ਕੇ ਦੇਖ ਰਹੇ ਆ ਸੁਖਬੀਰ ਸਿੰਘ ਬਾਦਲ ਦੇ, ਉਹਦੇ ਮਜ਼ਾਕ ਵੀ ਬਣਾਏ ਜਾ ਰਹੇ ਨੇ। ਤਾਂ ਹੁਣ ਤੁਸੀਂ ਆਪ ਦੱਸੋ, ਜਿਹੜੇ ਬੰਦੇ ਦੀ ਲੱਤ ਟੁੱਟੀ ਹੋਵੇ, ਉਹਦੇ ਫ੍ਰੈਕਚਰ ਹੋਵੇ, ਚੰਗੀ ਤਰ੍ਹਾਂ ਮੜਿਆ ਪਿਆ ਹੋਵੇ ਲੱਤ ਪਲਸਤਰ ਦੇ ਨਾਲ, ਤੇ ਤੁਸੀਂ ਇਹ ਦੇਖੋ ਵੀ ਉਹਦੀ ਲੱਤ ਤਾਂ ਟੁੱਟੀ ਹੋਈ ਹੈ, ਭੱਜਿਆ ਕਿਉਂ ਆ ਬਈ? ਉਸੇ ਲੱਤ ਨੂੰ ਥੱਲੇ ਲਾਇਆ। ਇਹ ਗੱਲ ਉਦੋਂ ਦੀ ਹੈ ਜਦੋਂ ਅਕਾਲ ਤਖਤ ਸਾਹਿਬ ਹੁਣ ਉਹਦੇ ਉੱਤੇ ਤੁਹਾਨੂੰ ਪਤਾ ਹੀ ਹੈ ਕੀ ਹੋਇਆ ਸੀ। ਤਾਂ ਇਹ ਬੰਦੇ ਨੇ ਨਾਟਕ ਰਚਿਆ। ਕਿਉਂ ਰਚਿਆ? ਵੀ ਮੈਨੂੰ ਆ ਜਿਹੜੀ ਵੱਡੀ ਪ੍ਰੋਟੈਕਸ਼ਨ ਦਿੱਤੀ ਜਾਵੇ, ਸਿਕਿਉਰਿਟੀ ਦਿੱਤੀ ਜਾਵੇ, ਮੁਲਾਜ਼ਮ ਹੋਰ ਵਧਾ ਦਿੱਤੇ ਜਾਣ। ਤਾਂ ਇਹ Sukhbir Badal ਦੀ ਜਿਹੜੀ ਪੋਲ ਖੁੱਲ੍ਹੀ ਆ ਬਹੁਤ ਵੱਡੀ ਆ, ਕਿਉਂਕਿ ਇਹਦੇ ਵਿੱਚ ਇੱਕ ਰਾਜ ਸੀ ਜਿਹੜਾ ਉਹ ਸਾਹਮਣੇ ਆਇਆ। ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ ਇਹਦੀ। ਇੱਕ ਵਾਰ ਇਹਨੇ ਬਿਆਨ ਦਿੱਤਾ ਸੀ ਜਦੋਂ ਬੇਅਦਬੀ ਦੇ ਮਾਮਲੇ ਤੇ ਇਹਨਾਂ ਤੋਂ ਮਾਫੀ ਮੰਗਾਈ ਗਈ ਆ ਉਦੋਂ, ਉਹ ਮੈਂ ਤੁਹਾਨੂੰ ਬਾਅਦ ਦੇ ਵਿੱਚ ਦੱਸਦਾ। ਇੱਕ ਹੋਰ ਸੁਣ ਲਓ, ਆ ਇੱਕ ਹੋਰ ਸੁਣ ਲਓ, ਨਵੀਂ ਗੱਲ ਭਗਵੰਤ ਮਾਨ ਨੇ ਕਹੀ ਆ, ਸੁਣ ਲਓ। ਲੈ ਹੈ ਮਜ਼ਾਕ ਹੀ ਹੈ ਜੀ ਗੱਲ ਇਹ ਵੀ, ਕਿਉਂਕਿ ਭਗਵੰਤ ਮਾਨ ਵੀ ਤੁਹਾਨੂੰ ਪਤਾ ਹੀ ਹੈ। ਇਹਨੇ ਇਹ ਗੱਲ ਕਹੀ ਸੀ ਭਗਵੰਤ ਮਾਨ ਨੇ, ਕਹਿੰਦਾ Sukhbir Badal ਦੀ ਮੈਂ ਚਿੰਤਾ ਜਤਾਉਣਾ, ਜਦੋਂ ਤੁਹਾਨੂੰ ਪਤਾ ਇਹ ਮਾਮਲਾ ਹੋਇਆ ਸੀ। ਪਰ ਉਸ ਤੋਂ ਬਾਅਦ ਦਾ ਬਿਆਨ, ਤਾਜ਼ਾ ਬਿਆਨ ਸੁਣ ਲਓ, ਲੈ ਕੀ ਕਹਿ ਰਿਹਾ, ਇਹ ਵੀ ਫਿਰਮਾ ਲੱਟ ਹੋਈ ਆ।
ਰਹੇ ਹੋਵੋਗੇ ਅੱਜ ਕੱਲ ਤੁਸੀਂ ਟੀਵੀ ਤੇ। ਵਕਤ ਰਾਜਿਆਂ ਤੋਂ ਭੀਖ ਮੰਗਾ ਦਿੰਦਾ ਹੈ, ਵਕਤ ਭਿਖਾਰੀਆਂ ਦੇ ਸਿਰ ਤੇ ਤਾਜ ਟਿਕਾ ਦਿੰਦਾ ਹੈ। ਵਕਤ ਬਹੁਤ ਵੱਡੀ ਚੀਜ਼ ਹੈ। ਡਰੀਏ ਮਹਾਰਾਜ ਤੋਂ, ਉੱਚੇ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਚੱਜ ਦੇ ਕੰਮ ਕੀਤੇ ਹੁੰਦੇ ਲੋਕ ਫੁੱਲਾਂ ਦੇ ਹਾਰ ਵੀ ਪਾਉਂਦੇ ਸੀ, ਪਾਏ ਵੀ ਆ, ਪਰ ਚੱਜ ਦੇ ਕੰਮ ਹੀ ਨਹੀਂ ਕੀਤੇ।
ਸੋ ਇਹ ਗੱਲਾਂ ਸਾਰੀਆਂ ਜਿਹੜੀਆਂ ਹੈ ਤਾਂ ਸੱਚ ਹੀ ਹੈ, ਪਰ ਲਾਗੂ ਇਹਦੇ ਤੇ ਵੀ ਹੁੰਦੀਆਂ ਨੇ। ਕਿਉਂ? ਹੁਣ ਤੁਸੀਂ ਦੇਖੋ ਪੰਜਾਬ ਸੰਘਰਸ਼ ਕਰ ਰਿਹਾ, ਲੋਕ ਸੜਕਾਂ ਤੇ ਨਿਕਲੇ ਫਿਰਦੇ ਨੇ। ਜਦੋਂ ਬਾਬੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਇੱਕ ਬਿਆਨ ਦਿਖਾਉਣਾ ਸਾਨੂੰ ਮੈਂ, ਉਹਨੇ ਇਹ ਗੱਲ ਕਹੀ ਸੀ, ਕਹਿੰਦਾ ਜਦੋਂ ਲੋਕ ਧਰਨੇ ਲਾਉਣ, ਸੜਕਾਂ ਤੇ ਨਿਕਲਣ, ਤਾਂ ਇਹ ਗੁਲਾਮੀ ਦੀ ਨਿਸ਼ਾਨੀ ਹੁੰਦੀ ਆ। ਤੇ ਫਿਰ ਗੁਲਾਮੀ ਨਹੀਂ ਤੇ ਹੋਰ ਹੈ ਕੀ ਹੈ? ਕਿਹਦੇ ਕਰਕੇ ਹੈ?
ਇੱਕ ਗੱਲ ਦੇ ਸਵਾਲ ਦਾ ਜਵਾਬ ਮੁੱਖ ਮੰਤਰੀ ਕੋਲ ਵੀ ਨਹੀਂ ਹੈਗਾ। ਕਿਹੜਾ? ਜਿਹੜਾ ਕਿ ਇਹਨੇ ਖੁਦ ਆਪਦੀ ਜ਼ਬਾਨ ਦੇ ਵਿੱਚੋਂ, ਆਪਦੀ ਮਨਸ਼ਾ ਦੇ ਨਾਲ, ਆਪਦੇ ਤਨੋਂ ਮਨੋਂ ਲਾ ਕੇ ਇਹ ਗੱਲ ਕਹੀ ਸੀ। ਕਹਿੰਦਾ ਬੁੱਢੇ ਨਾਲੇ ਨਾਲ ਸਾਡੇ ਜਵਾਕ ਮਰਦੇ ਨੇ, ਫੇਫੜੇ ਖਰਾਬ ਹੋ ਜਾਂਦੇ ਨੇ। ਮੈਂ ਵੀਡੀਓ ਵੀ ਸੁਣਾ ਚੁੱਕਿਆ ਇੱਕ ਖਬਰ ਦੇ ਵਿੱਚ। ਤਾਂ ਇਹੀ ਭਗਵੰਤ ਮਾਨ ਫਿਰ ਅੱਜ ਕਿਉਂ ਮੁੱਕਰਿਆ? ਡਰ ਕਿਸ ਗੱਲ ਦਾ? ਉਹ ਦਿੱਲੀ ਵਾਲਿਆਂ ਦੇ ਥੱਲੇ ਲੱਗਿਆ। ਉਹ ਦਿੱਲੀ ਚਾਹੁੰਦੀ ਨਹੀਂ ਪੰਜਾਬ ਸੁਰੱਖਿਅਤ ਰਹੇ, ਪੰਜਾਬ ਨੂੰ ਬਿਹਾਰ ਬਣਾਉਣਾ ਚਾਹੁੰਦੇ ਆ। ਇਸ ਕਰਕੇ ਪ੍ਰਵਾਸੀਆਂ ਦੇ ਮੁੱਦੇ ਤੇ ਕੋਈ ਨਹੀਂ ਬੋਲਿਆ। ਸਰਕਾਰ ਐਕਸ਼ਨ ਕਿਉਂ ਨਹੀਂ ਲੈਂਦੀ ਪ੍ਰਵਾਸੀਆਂ ਦੇ ਉੱਤੇ? ਉਹਨਾਂ ਨੂੰ ਪਤਾ ਹੈ ਵੀ ਸਾਡੀ ਸਰਕਾਰ ਦਾ ਮਾਮਲਾ ਆਉਣ ਵਾਲੇ ਟਾਈਮਾਂ ਦੇ ਵਿੱਚ ਅਸੀਂ ਇਹਨਾਂ ਹੀ ਭਈਆਂ ਦੇ ਨਾਲ। ਉਹਨੇ ਪਹਿਲਾਂ ਇੱਕ ਬਿਆਨ ਵੀ ਦਿੱਤਾ ਅਰਵਿੰਦ ਕੇਜਰੀਵਾਲ ਨੇ, ਕਹਿੰਦਾ ਮੈਂ ਹਿੰਦੂਆਂ ਦੀ ਵੋਟ ਨਾਲ ਆਪਦੀ ਸਰਕਾਰ ਖੜੀ ਕਰ ਦੂੰਗਾ ਪੰਜਾਬ ਦੇ ਵਿੱਚ। ਇਹ ਉਹਦਾ ਬਿਆਨ ਹੈ ਅਰਵਿੰਦ ਕੇਜਰੀਵਾਲ ਦਾ। ਹਿੰਦੂ ਕੌਣ ਨੇ? ਜਾਂ ਸਾਡੇ ਮਹਾਜਨ ਲੋਕ ਨੇ, ਉਹ ਤਾਂ ਉਹਨਾਂ ਦੇ ਕਾਬੂ ਨਹੀਂ ਆਉਂਦੇ, ਮੈਂ ਕਈ ਵਾਰ ਵੀ ਦੱਸ ਚੁੱਕਿਆ। ਪਰ ਉਹਨਾਂ ਨੂੰ ਹਿੰਦੂ, ਭਈਏ ਵੀ ਹਿੰਦੂ ਆ ਜਿਹੜੇ ਕਿ ਇਹਨਾਂ ਨੂੰ ਵੀ ਵਿੱਚ ਮੰਨਦਾ ਉਹ। ਸੋ ਇਸ ਕਰਕੇ ਇਹਨੇ ਕਦੇ ਐਕਸ਼ਨ ਲੈਣ ਦੀ ਗੱਲ ਨਹੀਂ ਕੀਤੀ। ਸਾਡੇ ਲੋਕਾਂ ਨਾਲ ਕੀ ਹੋ ਰਿਹਾ ਪ੍ਰਵਾਸੀਆਂ ਦੁਆਰਾ, ਉਹ ਵੀ ਤੁਹਾਨੂੰ ਪਤਾ ਹੈ। ਬਾਕੀ ਸਰਕਾਰ ਕੀ ਕਰ ਰਹੀ ਹੈ, ਉਹ ਵੀ ਤੁਹਾਨੂੰ ਪਤਾ। ਤਾਂ ਮੈਂ ਕਹਿਣਾ ਵੀ ਇਹ ਜਿਹੜੀ ਵੀਡੀਓ ਆ, ਜਿੰਨੇ ਤੁਸੀਂ ਭੈਣ ਭਰਾ ਦੇਖ ਰਹੇ ਹੋ, ਇਸ ਵੀਡੀਓ ਨੂੰ ਲਾਜ਼ਮੀ ਮੇਰਾ ਵੀਰ ਸ਼ੇਅਰ ਕਰ ਦਿਆ ਕਰੋ, ਤਾਂ ਕਿ ਆਪਣੇ ਲੋਕਾਂ ਦੇ ਵਿੱਚ ਹਰ ਸੁਨੇਹਾ ਯਾਰ ਪਹੁੰਚਦਾ ਰਹੇ। ਤਾਂ ਠੀਕ ਆ ਪੰਜਾਬੀਓ, ਮਿਲਦੇ ਆ ਅਗਲੇ ਟੌਪਿਕ ਤੇ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ, ਉਹ ਚੈਨਲ
ਦੇਵਾ ਸਿੱਧੂ ਨੇ ਜਿਹੜੀ ਜਾਣਕਾਰੀ ਦਿੱਤੀ ਹੈ ਕਿ ਜਿਹੜਾ Sukhbir Badal ਹੁਣ ਲੱਤ ਟੁੱਟਣੇ ਦਾ ਜਿਹੜਾ ਡਰਾਮਾ ਕਰਨ ਡਿਆ ਹੈਗਾ ਵੈ, ਉਹਦਾ ਵੀ ਪੋਲ ਖੁੱਲ੍ਹ ਕੇ ਸਾਹਮਣੇ ਆ ਗਿਆ ਹੈਗਾ ਵੈ। ਇਹ ਸਿਰਫ ਇੱਕ ਡਰਾਮਾ ਹੈ, ਇਹਦੇ 'ਚ ਹਕੀਕਤ ਕੋਈ ਨਹੀਂ, ਸੱਚਾਈ ਕੋਈ ਨਹੀਂ ਹੈ। ਲੇਕਿਨ ਮੇਰੇ ਨਜ਼ਦੀਕ ਇਹ ਕੋਈ ਏਡੀ ਵੱਡੀ ਖਬਰ ਨਹੀਂ ਸੀਗੀ। ਜਿਹੜੇ ਬਾਕੀ Sukhbir Badal ਦੇ ਪੋਲ ਖੁੱਲ੍ਹ ਕੇ ਸਾਹਮਣੇ ਆਏ, ਜਿਹੜੇ ਡਰਾਮੇ ਸਾਹਮਣੇ ਆਏ ਹੈਗੇ ਆ, ਜਿਹਦੇ ਵਿੱਚ ਸਿੱਖੀ ਨੂੰ ਨੁਕਸਾਨ ਪਹੁੰਚਾਉਣੇ ਵਾਲਿਆਂ ਦੀ ਮਦਦ ਕਰਨਾ, ਲੋਕਾਂ ਦਾ ਜਿਹੜਾ ਮਾਨ ਸਨਮਾਨ ਹੈ ਉਹਨੂੰ ਤੋੜਨਾ, ਲੋਕਾਂ ਦੇ ਪੈਸੇ ਦਾ ਨਾਜਾਇਜ਼ ਇਸਤੇਮਾਲ ਕਰਨਾ ਔਰ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਮਤਲਬ ਹੈ ਉਸ ਦਾ ਵੀ ਸਹੀ ਇਸਤੇਮਾਲ ਨਾ ਕਰਨਾ, ਇਹ ਸਾਰੇ ਉਹ ਕਾਂਡ ਹੈ, ਉਹ ਜੁਰਮ ਹੈ ਜਿਹੜੇ ਕਿ ਇਸ ਕੰਮ ਦੇ ਅੱਗੇ, ਇਸ ਡਰਾਮੇ ਦੇ ਅੱਗੇ ਬਹੁਤ ਛੋਟੇ ਪੈ ਜਾਂਦੇ ਹੈਗੇ ਆ। ਕਿਉਂਕਿ ਜਦੋਂ ਤੁਸੀਂ ਇਤਮਾਦ ਕਿਸੇ ਦਾ ਤੋੜਦੇ ਜੇ ਨਾ, ਸਿਰਫ ਇੱਕ ਬੰਦੇ ਦਾ ਨਹੀਂ ਬਲਕਿ ਬਹੁਤ ਸਾਰੇ ਲੋਕ ਜਿਹੜੇ ਤੁਹਾਡੇ ਨਾਲ ਜੁੜੇ ਆ, ਜਦੋਂ ਤੁਸੀਂ ਉਹਨਾਂ ਦਾ ਇਤਮਾਦ ਤੋੜਦੇ ਹੋ ਤਾਂ ਉਹਨਾਂ ਨੂੰ ਕਿੰਨੀ ਠੇਸ ਪਹੁੰਚਦੀ ਹੈ, ਕਿੰਨੀ ਤਕਲੀਫ ਹੁੰਦੀ ਹੈ, ਇਸ ਦਾ ਅੰਦਾਜ਼ਾ ਵੀ ਨਹੀਂ ਲਾ ਸਕਦੇ। ਜਿਸ ਤਰ੍ਹਾਂ ਇੱਕ ਧਾਰਮਿਕ ਬੰਦੇ ਦੀ ਇੱਕ ਗਲਤੀ ਜਿਹੜੀ ਹੈ, ਉਹਦੀ ਇੱਕ ਗਲਤੀ ਨਹੀਂ ਬਲਕਿ ਲੱਖਾਂ ਕਰੋੜਾਂ ਦੀ ਗਲਤੀ ਮੰਨੀ ਜਾਂਦੀ ਹੈ, ਕਿਉਂਕਿ ਬਹੁਤ ਸਾਰੇ ਲੋਕ ਉਹਨੂੰ ਮੰਨਦੇ ਆ, ਉਹਦੇ ਨਾਲ ਅਕੀਦਤ ਤੇ ਮੁਹੱਬਤ ਰੱਖਦੇ ਹੈਗੇ। ਇਸੇ ਤਰ੍ਹਾਂ ਜਿਹੜੇ ਸਮਾਜਿਕ ਲੋਕ ਹੈ, ਜਿਹੜੇ ਕਿ ਰਾਜਨੀਤਿਕ ਤੌਰ ਤੇ ਖਦਮਾਤ ਅੰਜਾਮ ਦਿੰਦੇ ਹੈਗੇ ਆ, ਉਹਨਾਂ ਦੀ ਗਲਤੀ, ਇਕੱਲੀ ਉਹਨਾਂ ਦੀ ਗਲਤੀ ਨਹੀਂ, ਬਲਕਿ ਬਹੁਤ ਸਾਰੇ ਲੋਕਾਂ ਦੀ ਗਲਤੀ ਤਸਲੀਮ ਹੁੰਦੀ ਹੈ, ਕਿਉਂਕਿ ਬਹੁਤ ਸਾਰੇ ਲੋਕ ਉਹਨਾਂ ਦੀ ਪੈਰਵੀ ਕਰਦੇ ਹੈਗੇ ਆ, ਉਹਨਾਂ ਨੂੰ ਮੰਨਦੇ, ਉਹਨਾਂ ਨੂੰ ਮਾਨ ਸਨਮਾਨ ਦਿੰਦੇ ਹੈਗੇ ਆ। ਤੇ ਇਹ ਜਿਹੜੀਆਂ Sukhbir Badal ਦੀਆਂ ਗਲਤੀਆਂ ਸੀਗੀਆਂ, ਇਹ ਸਿਰਫ ਉਹਦੀਆਂ ਗਲਤੀਆਂ ਨਹੀਂ ਸੀ, ਇਹ ਬਲਕਿ ਜਿਹੜਾ ਉਹਨੇ ਅਪਮਾਨ ਕੀਤਾ ਹੈ ਲੋਕਾਂ ਦੇ ਭਾਵਨਾਵਾਂ ਦਾ, ਇਹ ਸਿਰਫ ਉਹਨੇ ਇਕੱਲੇ ਨੇ ਨਹੀਂ ਕੀਤਾ, ਬਲਕਿ ਉਹਨੇ ਬਹੁਤ ਸਾਰੇ ਲੋਕਾਂ ਦੇ ਜਜ਼ਬਾਤ ਨੂੰ ਠੇਸ ਪਹੁੰਚਾਈ ਹੈਗੀ ਹੈ। ਔਰ ਇਹ ਸਾਰੇ ਜੁਰਮ ਉਹ ਜੁਰਮ ਹੈ ਜਿਹੜਾ ਕਿ Sukhbir Badal ਜਥੇਦਾਰ ਦੇ ਸਾਹਮਣੇ ਕਬੂਲਿਆ ਜਦੋਂ ਉਹਨੂੰ ਸਜ਼ਾ ਦਿੱਤੀ ਗਈ। ਵੀਰੋ, ਤੁਸੀਂ ਕੀ ਕਹਿੰਦੇ, ਤੁਹਾਡੀ ਕੀ ਰਾਏ ਹੈਗੀ ਹੈ ਇਸ ਦੇ ਬਾਰੇ? ਕਮੈਂਟਾਂ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।